ਯੂਨਾਈਟਿਡ ਬ੍ਰੈਂਪਟਨ ਦੀ ਰੀੜ੍ਹ ਦੀ ਹੱਡੀ, ਸਾਰੇ ਸਤਿਕਾਰਯੋਗ ਵੀਰ, ਕਰਿਓ ਜੀ ਧਾਲੀਵਾਲ ਸਾਹਿਬ ਗੱਲ।
ਪ੍ਰੀਤਮ ਭਲਵਾਨ ਦਾ ਪੁੱਤਰ ਸੁਲਤਾਨ ਸ਼ਮਸ਼ਪੁਰੀਆ, ਸੁਲਤਾਨ ਸੰਦੀਪ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਓਨਟਾਰੀਓ ਕਬੱਡੀ ਕਲੱਬ ਦੇ ਚਾਰ ਜਾਫੀਆਂ ਦੇ ਵਿੱਚੋਂ ਇਹ ਹੈ ਨੌਜਵਾਨ ਥੋਪੀਏ ਪਿੰਡ ਦਾ ਗੁਰੂ, ਇਹ ਵੀ ਮੰਗੀ ਦਾ ਚੰਡਿਆ ਹੋਇਆ ਹੈ।
ਮੈਦਾਨ ਵਿੱਚ ਪੈਂਦਾ ਜਦੋਂ ਵਾਹ ਯੋਧਿਆ, ਫਿਰ ਲੈਂਦੇ ਨੇ ਬਗਾਨੇ ਪੁੱਤ ਢਾਹ ਯੋਧਿਆ, ਫਿਰ ਲੈਂਦੇ ਨੇ ਬਗਾਨੇ ਪੁੱਤ ਢਾਹ ਯੋਧਿਆ। ਲਾਡੇ ਸਹੋਤੇ ਹੋਰਾਂ ਦੀ ਟੀਮ ਦੇ ਕਹਿੰਦੇ ਵੀ ਚਾਰ ਜਾਫੀਆਂ ਦੇ ਵਿੱਚੋਂ
ਤੇ ਨਾਲ ਸ਼ਨੀ ਸਹੋਤੇ ਉਹਨਾਂ ਦਾ, ਗਿਆਨ ਬਿਣਗ ਉਹਨਾਂ ਦਾ, ਕਹਿੰਦੇ ਵੈਨਕੂਵਰ ਦੀ ਕਲੱਬ ਲਈ ਇਸ ਨੌਜਵਾਨ ਦਾ ਵੱਡਾ ਯੋਗਦਾਨ ਹੈ। ਹੁਣ ਪਈ ਹੋਈ ਕਬੱਡੀ ਤੇ ਦਿਉਰੇ ਵਾਲਾ ਅਮਨਾ। ਸਬਰ ਸਿਦਕ ਤੋਂ ਡੋਲੀਂ ਨਾ, ਤੂੰ ਪੁੱਤ ਪੰਜਾਬ ਦਿਆ, ਘਰ ਘਰ ਪਹੁੰਚੇ ਮਹਿਕ ਤੇਰੀ ਫੁੱਲ ਗੁਲਾਬ ਦਿਆ, ਮੱਥੇ ਮਿੱਟੀ ਚੁੰਮ ਲਾਉਣਗੇ ਤੇਰੇ ਰਾਹਾਂ ਦੀ, ਕਿ ਪੁੱਤ ਬਹਾਦਰ ਕੁੱਖ ਸਫਲ ਕਰ ਜਾਂਦੇ ਮਾਵਾਂ ਦੀ, ਕਿ ਪੁੱਤ ਬਹਾਦਰ ਕੁੱਖ ਸਫਲ ਕਰ ਜਾਂਦੇ
ਮਾਵਾਂ ਦੀ, ਕੁੱਖ ਸਫਲ ਕਰ ਜਾਂਦੇ ਮਾਵਾਂ ਦੀ।
ਸ਼ਿੰਦਰ ਵੀਰ, ਮੈਚ ਕਹਿੰਦੇ ਐਨ ਬਰਾਬਰੀ ਤੇ ਖੇਡਿਆ ਜਾ ਰਿਹਾ ਹੈ। ਕਿਹਨੇ ਜਿੱਤ ਕੇ ਫਾਈਨਲ ਦੇ ਵਿੱਚ ਪੁੱਜਣਾ ਹੈ, ਇਹ ਥੋੜ੍ਹੇ ਸਮੇਂ ਤੋਂ ਬਾਅਦ ਪਤਾ ਲੱਗਣਾ ਹੈ ਕਿਹੜੀ ਟੀਮ ਫਾਈਨਲ ਦੇ ਵਿੱਚ ਪੁੱਜਦੀ ਹੈ। ਅੰਡਰ
ਸਾਰੇ ਸਤਿਕਾਰਯੋਗ ਵੀਰ, ਕਰਿਓ ਜੀ ਧਾਲੀਵਾਲ ਸਾਹਿਬ ਗੱਲ।
ਪ੍ਰੀਤਮ ਭਲਵਾਨ ਦਾ ਪੁੱਤਰ ਸੁਲਤਾਨ ਸ਼ਮਸ਼ਪੁਰੀਆ, ਸੁਲਤਾਨ ਸੰਦੀਪ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਫੇਰ ਤਿਆਰ ਹੈ। ਓਨਟਾਰੀਓ ਕਬੱਡੀ ਕਲੱਬ ਦੇ ਚਾਰ ਜਾਫੀਆਂ ਦੇ ਵਿੱਚੋਂ ਇਹ ਹੈ ਨੌਜਵਾਨ ਥੋਪੀਏ ਪਿੰਡ ਦਾ ਗੁਰੂ, ਇਹ ਵੀ ਮੰਗੀ ਦਾ ਚੰਡਿਆ।
ਆਖਦਾ ਵੀ ਆਹ ਨੰਬਰ ਹੀਰੇ ਬੱਟ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ ਕਿ ਸ਼ੀਸ਼ੇ ਮੂਹਰੇ ਹਿੱਕ ਨੂੰ ਹਰੇਕ ਤਣਦਾ, ਦਾਰਾ ਸਿੰਘ ਘਰ 'ਚ ਹਰੇਕ ਬਣਦਾ, ਮੈਦਾਨ ਵਿੱਚ ਪੈਂਦਾ ਜਦੋਂ ਵਾਹ ਯੋਧਿਆ, ਫਿਰ ਲੈਂਦੇ ਨੇ ਬਗਾਨੇ ਪੁੱਤ ਢਾਹ ਯੋਧਿਆ।
ਕਿਹੋ ਜਿਹਾ ਦਾ ਪੁਆਇੰਟ ਹੀਰਾ ਬੱਟ ਆਪਣੀ ਸਿਵੀਆ ਤੇ ਨਾਲ ਸ਼ਨੀ ਸਹੋਤੇ ਉਹਨਾਂ ਦਾ, ਗਿਆਨ ਬਿਣਗ ਉਹਨਾਂ ਦਾ, ਕਹਿੰਦੇ ਵੈਨਕੂਵਰ ਦੀ ਕਲੱਬ ਲਈ ਇਸ ਨੌਜਵਾਨ ਦਾ ਵੱਡਾ ਯੋਗਦਾਨ ਹੈ। ਹੁਣ ਪਈ ਹੋਈ ਕਬੱਡੀ ਤੇ ਦਿਉਰੇ ਵਾਲਾ ਅਮਨਾ।